ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਅੱਗੇ ਸਾਖੀ ਸੁਣਦੇ ਹਾਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਂਦੇੜ ਦੀ ਧਰਤੀ ਤੇ ਪਹੁੰਚੇ ਤਾਂ ਤੇ ਮਹਾਰਾਜ ਨੇ ਉੱਥੇ ਅਨੇਕਾਂ ਕੌਤਕ ਵਰਤਾਏ। 3 ਸਤੰਬਰ ਵਾਲੇ ਦਿਨ ਮਹਾਰਾਜ 1708 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਾਧੋ ਦਾਸ ਵੈਰਾਗੀ ਦੇ ਡੇਰੇ ਤੇ ਗਏ। 8 ਸਤੰਬਰ ਵਾਲੇ ਦਿਨ ਇੱਕ ਹੋਰ ਘਟਨਾ ਵਾਪਰੀ। ਮਹਾਰਾਜ ਗੋਦਾਵਰੀ ਦੇ ਕੰਢੇ ਬੈਠੇ ਹਨ। ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ ਇਧਰੋਂ ਇਹ ਵੀ ਨੰਦੇੜ ਪਹੁੰਚ ਗਿਆ ਤੇ ਗੁਰੂ ਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਗੋਦਾਵਰੀ ਦੇ ਕੰਢੇ ਤੇ ਪਹੁੰਚ ਗਿਆ। ਗੁਰੂ ਗੋਬਿੰਦ ਸਿੰਘ ਜੀ ਗੋਦਾਵਰੀ ਦੇ ਕੰਢੇ ਤੇ ਆਸਣ ਲਾ ਕੇ ਬੈਠੇ ਹੋਏ ਸਨ। ਬਹਾਦਰ ਸ਼ਾਹ ਜਦੋਂ ਅੱਗੇ ਵਧਿਆ ਤਾਂ ਇਸ ਨੇ ਮਨ ਵਿੱਚ ਸੋਚਿਆ ਕਿ ਮਹਾਰਾਜ ਦੇ ਨਾਲ ਆਗਰੇ ਦੇ ਵਿੱਚ ਮੈਂ ਇੱਕ ਦਿਨ ਕਰਾਰ ਕੀਤਾ ਸੀ ਕਿ ਉਹ ਦਰਿੰਦੇ, ਉਹ ਪਾਪੀ, ਉਹ ਦੁਸ਼ਟ ਮੈਂ ਤੁਹਾਡੇ ਪੇਸ਼ ਕਰਾਂਗਾ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਪਰ ਇਹ ਵਾਅਦਾ ਅਜੇ ਬਾਦਸ਼ਾਹ ਪੂਰਾ ਨਹੀਂ ਸੀ ਕਰ ਸਕਿਆ। ਫਿਰ ਮਨ ਵਿੱਚ ਇੱਕ ਖਿਆਲ ਆਇਆ ਕਿ ਮਹਾਰਾਜ ਨੇ ਆਗਰੇ ਦੇ ਕਿਲ੍ਹੇ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਜਿਹੜੀ ਮਾਇਆ ਹੁੰਦੀ ਹੈ ਬੜੀ ਬਲਵਾਨ ਹੁੰਦੀ ਹੈ, ਤੇ ਕਿਉਂ ਨਾ ਉਸੇ ਤਰੀਕੇ ਨਾਲ ਮਹਾਰਾਜ ਨੇ ਕਿਹਾ ਸੀ ਕਿ ਮਾਇਆ ਦੇ ਨਾਲ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਨੂੰ ਖਰੀਦਿਆ ਜਾ ਸਕਦਾ ਹੈ। ਬਾਦਸ਼ਾਹ ਸ਼ਾਹਜਹਾਂ ਨੇ ਆਪਣੀ ਜੇਬ ਵਿੱਚ ਹੱਥ ਮਾਰਿਆ ਤੇ ਇੱਕ ਕੀਮਤੀ ਹੀਰਾ ਹੱਥ ਵਿੱਚ ਆਇਆ। ਬਾਦਸ਼ਾਹ ਨੇ ਮਨ ਵਿੱਚ ਸੋਚਿਆ ਕਿ ਗੁਰੂ ਸਾਹਿਬ ਦੇ ਸਿੱਖ ਤਾਂ ਰੁਪਈਆ 2 ਰੁਪਈਏ ਹੀ ਮੱਥਾ ਟੇਕਦੇ ਹੋਣੇ ਆ, ਮੇਰੇ ਤੋਂ ਵੱਡਾ ਦਾਨੀ ਹੋਰ ਕੌਣ ਹੋ ਸਕਦਾ ਹੈ। ਬਾਦਸ਼ਾਹ ਨੇ ਇਹ ਕੀਮਤੀ ਹੀਰਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਂਟ ਕੀਤਾ ਅਤੇ ਮੱਥਾ ਟੇਕਿਆ। ਗੁਰੂ ਸਾਹਿਬ ਨੇ ਉਹ ਹੀਰਾ ਚੱਕ ਕੇ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖ ਲਿਆ ਤੇ ਉਸ ਨੂੰ ਫੇਰ ਕੇ ਹੱਥ ਨਾਲ ਘੁਮਾ ਕੇ ਵੇਖਣ ਲੱਗ ਪਏ। ਜਦੋਂ ਗੁਰੂ ਸਾਹਿਬ ਨੇ ਉਸ ਹੀਰੇ ਨੂੰ ਦੋ ਚਾਰ ਵਾਰ ਵੇਖਿਆ, ਬਹਾਦਰ ਸ਼ਾਹ ਦੇ ਮਨ ਅੰਦਰ ਫੁਰਨਾ ਆਇਆ। ਸੋਚਣ ਲੱਗਾ ਕਿ ਵੇਖੋ ਕਿ ਮਾਇਆ ਦੀ ਕਿੱਡੀ ਵੱਡੀ ਕਰਾਮਾਤ ਹੈ ਕਿ ਇਹ ਸਭ ਦੇਖ ਕੇ ਸੋਚਦਾ ਹੈ ਕਿ ਮਹਾਰਾਜ ਨੂੰ ਇਹ ਹੀਰਾ ਦੇਖ ਕੇ ਪੁਰਾਣੀਆਂ ਉਹ ਕਿਲ੍ਹੇ ਵਾਲੀਆਂ ਸਭ ਗੱਲਾਂ ਭੁੱਲ ਗਈਆਂ ਹਨ। ਅਜੇ ਮਨ ਵਿੱਚ ਇਹ ਵਿਚਾਰਾਂ ਹੀ ਕਰੀ ਜਾ ਰਿਹਾ ਸੀ ਤੇ ਮਹਾਰਾਜ ਨੇ ਇੱਕਦਮ ਹੀਰੇ ਨੂੰ ਭੁਆ ਕੇ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੱਤਾ। ਇਹ ਵੇਖ ਕੇ ਸ਼ਾਹ ਦੇ ਸਾਹ ਸੁੱਕੇ। ਮੈਂ ਜੌਹਰੀ ਦੇ ਜਾ ਕੇ ਵੇਚ ਲੈਂਦਾ, ਲੱਖਾਂ ਬੰਦਿਆਂ ਦੇ ਭਰਦਾ ਪੇਟ ਹੀਰਾ। ਕੀਮਤ ਪਾਈ ਨਾ ਕਲਗੀਆਂ ਵਾਲੜੇ ਨੇ, ਐਵੇਂ ਸੁੱਟਤਾ ਪਰੇ ਵਲ੍ਹੇਟ ਹੀਰਾ। ਜਦੋਂ ਮਹਾਰਾਜ ਨੇ ਉਹ ਕੀਮਤੀ ਹੀਰਾ ਗੋਦਾਵਰੀ ਵਿੱਚ ਸਿੱਟ ਦਿੱਤਾ ਤੇ ਬਾਦਸ਼ਾਹ ਕਹਿਣ ਲੱਗਾ, ਮਹਾਰਾਜ, ਆਹ ਤੁਸੀਂ ਕੀ ਕਰ ਦਿੱਤਾ ਹੈ? ਇਹ ਤਾਂ ਕੋਹੇਨੂਰ ਹੀਰੇ ਨਾਲੋਂ ਵੀ ਮਹਿੰਗਾ ਸੀ ਤੇ ਤੁਸੀਂ ਚੁੱਕ ਕੇ ਗੋਦਾਵਰੀ ਵਿੱਚ ਸੁੱਟ ਦਿੱਤਾ। ਮਹਾਰਾਜ ਕਹਿਣ ਲੱਗੇ, ਬਹਾਦਰ ਸ਼ਾਹ, ਘਬਰਾ ਨਾ, ਅਸੀਂ ਹੀਰਾ ਸੁੱਟਿਆ ਨਹੀਂ, ਅਸੀਂ ਤੇ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰ ਲਿਆ। ਕਹਿੰਦੇ ਬਹਾਦਰ ਸ਼ਾਹ ਦਾ ਚਿਹਰਾ ਉਤਰ ਗਿਆ ਤੇ ਰੰਗ ਪੀਲਾ ਪੈ ਗਿਆ। ਜਦੋਂ ਬਹਾਦਰ ਸ਼ਾਹ ਦਾ ਚਿਹਰਾ ਉੱਡ ਗਿਆ, ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਬਾਦਸ਼ਾਹ, ਹੁਣ ਤੂੰ ਘਬਰਾ ਨਾ ਤੇ ਹੁਣ ਤੂੰ ਇਸ ਗੋਦਾਵਰੀ ਨਦੀ ਦੇ ਵਿੱਚੋਂ ਬੁੱਕ ਭਰ ਤੇ ਆਪਣਾ ਹੀਰਾ ਪਛਾਣ। ਜਦੋਂ ਬਹਾਦਰ ਸ਼ਾਹ ਨੇ ਵਗਦੀ ਗੋਦਾਵਰੀ ਦੇ ਵਿੱਚੋਂ ਬੁੱਕ ਭਰ ਕੇ ਹੀਰਿਆਂ ਦਾ ਕੱਢਿਆ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਬਾਦਸ਼ਾਹ, ਹੁਣ ਇਸ ਵਿੱਚੋਂ ਆਪਣਾ ਹੀਰਾ ਵੀ ਪਛਾਣ ਲੈ ਤੇ ਬਾਕੀ ਦੇ ਹੀਰੇ ਗੋਦਾਵਰੀ ਦੇ ਵਿੱਚ ਹੀ ਢੇਰੀ ਕਰ ਦਿਓ। ਜਦੋਂ ਬਹਾਦਰ ਸ਼ਾਹ ਨੇ ਇਹ ਕੌਤਕ ਵੇਖਿਆ ਤਾਂ ਉਹ ਸ਼ਰਮਿੰਦਾ ਹੋ ਗਿਆ। ਬਹਾਦਰ ਸ਼ਾਹ ਝੂਠਾ ਪੈ ਗਿਆ ਤੇ ਸਾਰੇ ਹੀਰੇ ਉਹਨੇ ਵਗਦੀ ਨਦੀ ਦੇ ਵਿੱਚ ਢੇਰੀ ਕਰ ਦਿੱਤੇ ਤੇ ਬਹਾਦਰ ਸ਼ਾਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਢਹਿ ਪਿਆ। ਬਹਾਦਰ ਸ਼ਾਹ ਦਾ ਹੰਕਾਰ ਢੈਲਾ ਹੋ ਗਿਆ ਤੇ ਢਿੱਲਾ ਪੈ ਗਿਆ ਤੇ ਆਪਣੇ ਮਨ ਹੀ ਮਨ ਵਿੱਚ ਸ਼ਰਮਿੰਦਾ ਹੋਣ ਲੱਗ ਪਿਆ। ਬਹਾਦਰ ਸ਼ਾਹ ਦਾ ਇਹ ਮਿਲਾਪ ਗੁਰੂ ਸਾਹਿਬ ਨਾਲ ਗੋਦਾਵਰੀ ਦੇ ਕੰਢੇ ਤੇ ਨੰਦੇੜ ਸਾਹਿਬ ਦੀ ਧਰਤੀ ਤੇ ਹੋਇਆ ਸੀ ਤੇ ਪਹਿਲੀ ਵਾਰ ਬਹਾਦਰ ਸ਼ਾਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਭਾਈ ਨੰਦ ਲਾਲ ਜੀ ਦੇ ਕਹਿਣ ਉੱਤੇ ਹਾਜ਼ਰ ਹੋਇਆ ਸੀ, ਕਿਉਂਕਿ ਬਹਾਦਰ ਸ਼ਾਹ ਨੇ ਬਗਾਵਤ ਕੀਤੀ ਸੀ ਤੇ ਔਰੰਗਜ਼ੇਬ ਨੇ ਇਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਸੀ। ਭਾਈ ਨੰਦ ਲਾਲ ਜੀ ਇਹਨੂੰ ਜੇਲ੍ਹ ਵਿੱਚ ਮਿਲਣ ਵਾਸਤੇ ਗਏ। ਕਹਿਣ ਲੱਗਾ, ਨੰਦ ਲਾਲ ਜੀ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕਰਿਓ ਕਿ ਮੈਂ ਜਿਉਂਦਾ ਜਾਗਦਾ ਜੇਲ੍ਹ ਚੋਂ ਬਾਹਰ ਆ ਜਾਵਾਂ। ਭਾਈ ਨੰਦ ਲਾਲ ਜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਏ, ਬੇਨਤੀ ਕੀਤੀ। ਮਹਾਰਾਜ ਕਹਿਣ ਲੱਗੇ, ਬਾਦਸ਼ਾਹ, ਇਹ ਔਰੰਗਜ਼ੇਬ ਦਾ ਪੁੱਤਰ ਹੈ ਮਹਾਰਾਜ ਜੀ, ਜਿਹਦੀ ਤੁਸੀਂ ਸਿਫਾਰਸ਼ ਕਰ ਰਹੇ ਹੋ। ਕਹਿੰਦਾ ਜੀ, ਪੁੱਤਰ ਤਾਂ ਵਾਕਈ ਔਰੰਗਜ਼ੇਬ ਦਾ, ਬਹਾਦਰ ਸ਼ਾਹ ਬੰਦਾ ਬਹੁਤ ਚੰਗਾ ਹੈ। ਮਹਾਰਾਜ ਕਹਿਣ ਲੱਗੇ, ਨੰਦ ਲਾਲ, ਜੇ ਬੰਦਾ ਬਹੁਤ ਚੰਗਾ ਹੈ ਤਾਂ ਯਾਦ ਰੱਖਿਓ, ਅੱਜ ਅਸੀਂ ਇੱਕ ਵਰ ਦਿੰਨੇ ਹਾਂ ਤੇ ਜੇਲ੍ਹ ਵਿੱਚੋਂ ਇਹ ਰਿਹਾ ਹੋ ਜਾਣਾ ਹੈ, ਪਰ ਇੱਕ ਦਿਨ ਆਏਗਾ ਜਦੋਂ ਇਹ ਹਿੰਦੁਸਤਾਨ ਦਾ ਬਾਦਸ਼ਾਹ ਸ਼ਾਹ ਵੀ ਬਣੇਗਾ। ਤੇ ਫਿਰ ਭਾਈ ਨੰਦ ਲਾਲ ਜੀ ਲਿਖਦੇ ਹਨ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਔਰੰਗਜ਼ੇਬ ਮਹਾਰਾਜ ਦੇ ਪਿਤਾ ਨੂੰ ਸ਼ਹੀਦ ਕੀਤਾ, ਪਰ ਗੁਰੂ ਸਾਹਿਬ ਉਹਦੇ ਪੁੱਤਰ ਨੂੰ ਹਿੰਦੁਸਤਾਨ ਦੀ ਬਾਦਸ਼ਾਹੀ ਦਾ ਵਰਦਾਨ ਦੇ ਰਹੇ ਸਨ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।